ਆਪਣੀ ਮਾਂ ਨੂੰ ਪਿਆਰ ਕਿਹੜੇ ਕਿਹੜੇ ਕਰਦੇ ਨੇ, ਉਹ ਤਾੜੀ ਵਜਾਓ। ਇੱਕ ਤਾੜੀ ਵਜਾ ਦਿਓ ਮੇਰੀ ਮਾਂ ਲਈ, ਜਿਹਨੇ ਮੈਨੂੰ ਜਨਮ ਦਿੱਤਾ, ਇਸ ਲਾਇਕ ਬਣਾਇਆ ਕਿ ਮੈਂ ਤੁਹਾਡੀ ਖਿਦਮਤ ਕਰ ਸਕਾਂ, ਤੁਹਾਡੀ ਸੇਵਾ ਕਰ ਸਕਾਂ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ। ਅੱਛਾ, ਇੱਕ ਗੱਲ ਸੱਚੀ ਦੱਸਿਓ, ਗੁੱਸਾ ਨਾ ਕਰਿਓ, ਪਿਆਰ ਕੱਲਾ ਦਿਖਾਵੇ ਵਾਲਾ ਕਿ ਸੱਚੀ ਕਰਦੇ ਹੋ ਮਾਂ ਨੂੰ? ਕਿਹੜੇ ਕਿਹੜੇ ਸ਼ਾਮ ਨੂੰ ਜਾ ਕੇ ਲੱਤਾਂ ਘੁੱਟਦੇ ਨੇ ਮਾਪਿਆਂ ਦੀਆਂ, ਉਹ ਦੱਸੋ। ਦੇਖ, ਬੜੀ ਮਾੜੀ ਗੱਲ ਹੈ, ਬੜੀ ਮਾੜੀ ਗੱਲ ਹੈ। ਬਹੁਤ ਜਣਾਂ ਦੇ ਹੱਥ ਥੱਲੇ ਨੇ। ਜੈਸਾ ਬੀਜੋਗੇ, ਮੈਂ ਭਰਾ ਤੁਹਾਡਾ, ਜਿੰਨਾ ਕੁ ਹੱਕ ਤੁਸੀਂ ਕੱਢਦੇ ਹੋ ਨਾ ਵੀ ਫੋਟੋ ਨਹੀਂ ਕਰਾਈ, ਐ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ, ਓਨਾ ਕੁ ਹੱਕ ਮੇਰਾ, ਮੈਂ ਵੀ ਤੁਹਾਡੇ ਨਾਲ ਲੜ ਸਕਦਾ ਹੈ, ਕਹਿ ਸਕਦਾ ਨਾ। ਭਰਾ ਮੰਨਦੇ ਹੋ? ਕਿਹੜੇ ਕਿਹੜੇ ਭਰਾ ਮੰਨਦੇ, ਹੱਥ ਉੱਪਰ ਕਰੋ ਜ਼ਰਾ। ਹਾਂ, ਤਾਂ ਅੱਜ ਇਸ ਭਰਾ ਦੀ ਇੱਕ ਬੇਨਤੀ ਸੁਣ ਲਿਓ। ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ। ਇੱਕ ਗੱਲ ਸੁਣ ਲਓ ਕਲੀਅਰਲੀ, ਅਮੀਰ ਤੁਸੀਂ ਇਸ ਕਰਕੇ ਹੋ, ਤੁਹਾਡੇ ਕੋਲ ਤੁਹਾਡੇ ਮਾਪੇ ਨੇ, ਉਹਨਾਂ ਦੀ ਸੇਵਾ ਕਰਿਆ ਕਰੋ। ਉਹਨਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਤੁਹਾਡੀਆਂ ਚੀਜ਼ਾਂ ਨਾਲ ਪਿਆਰ ਨਹੀਂ ਹੈ, ਉਹਨਾਂ ਨੂੰ ਪਿਆਰ ਹੈ ਸਿਰਫ ਤੇ ਸਿਰਫ ਤੁਹਾਡੇ ਪੁੱਛਣ ਨਾਲ। ਤੁਸੀਂ ਪੁੱਛ ਲਓ ਸ਼ਾਮੀ ਜਾ ਕੇ, ਮਾਤਾ ਕਿਵੇਂ ਆ, ਠੀਕ ਹੈ, ਰੋਟੀ ਖਾ ਲਈ? ਬਾਪੂ ਕਿਵੇਂ ਹੋ, ਠੀਕ ਹੋ, ਰੋਟੀ ਖਾ ਲਈ? ਬਸ ਉਹ ਇੰਨੇ 'ਚ ਹੀ ਖੁਸ਼ ਨੇ। ਤਾੜੀ ਖੁੱਲ੍ਹ ਕੇ ਵਜਾਓ ਉਹਨਾਂ ਲਈ। ਮੈਂ ਰੱਬ ਨੇ ਬਾਂਹ ਫੜੀ, ਮੈਂ ਮੇਰੇ ਫਾਦਰ ਸਾਹਿਬ ਨੂੰ ਕਿਹਾ, ਮੈਂ ਕਿਹਾ ਡੈਡੀ ਤੁਹਾਨੂੰ ਗੱਡੀ ਲੈ ਕੇ ਦਿੰਨਾ, ਕਿਹੜੀ ਲੈ ਕੇ ਦੇਵਾਂ? ਸੁਣ ਲਿਓ ਜ਼ਰਾ ਗੱਲ, ਕਿਉਂਕਿ ਬਹੁਤ ਗਰੀਬੀ ਦੇਖੀ ਆ ਮੈਂ ਤਾਂ, ਖੁੱਲ੍ਹੀ ਕਿਤਾਬ ਆ, ਤੁਸੀਂ ਸਾਰੇ ਜਾਣਦੇ ਹੋ ਮੇਰੇ ਬਾਰੇ, ਕੁਛ ਲੁਕਿਆ ਹੈ ਹੀ ਨਹੀਂ ਆਪਣਾ। ਮੈਂ ਮੇਰੇ ਫਾਦਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਕਿਹੜੀ ਗੱਡੀ ਲੈਣੀ ਆ? ਪਿਓ ਦੀ ਡਿਮਾਂਡ ਸੁਣ ਕੇ ਜਿਹੜੇ ਬਾਕੀ ਆਪਣੇ ਪਿਓ ਨੂੰ ਪਿਆਰ ਕਰਦੇ ਨੇ ਨਾ, ਉਹ ਇੱਕ ਵਾਰੀ ਜ਼ਰੂਰ ਸੋਚਣਗੇ ਕਿ ਯਾਰ ਮੇਰੇ ਪਿਓ ਨੇ ਮੇਰੇ ਤੋਂ ਬੜੀ ਛੋਟੀ ਜਿਹੀ ਚੀਜ਼ ਮੰਗ ਲਈ, ਬਹੁਤ ਛੋਟੀ ਜਿਹੀ ਚੀਜ਼। ਮੈਨੂੰ ਕਹਿੰਦੇ ਯਾਰ ਮੇਰੇ ਕੋਲ ਮੋਟਰਸਾਈਕਲ ਹੈਗਾ, ਮੈਂ ਓਕੇ ਹਾਂ। ਹਾਏ ਹਾਏ ਹਾਏ, ਪੁੱਤ ਘੁੰਮੇ ਫੋਰਚੂਨਰਾਂ 'ਚ ਤੇ ਪਿਓ ਘੁੰਮੇ ਮੋਟਰਸਾਈਕਲ ਤੇ, ਹੈਂ। ਮੈਂ ਕਿਹਾ ਨਹੀਂ, ਸਵਾਦ ਦੀ ਗੱਲ ਨਹੀਂ। ਕਹਿੰਦੇ ਯਾਰ ਆਹ ਤੇਰੇ ਵਾਲੀ ਮੇਰੀ ਹੋਇਆ ਹੈ, ਕੋਈ ਚੱਕਰ ਨਹੀਂ, ਮੈਂ ਇਹ 'ਚ ਚਲਾ ਜਾਂਦਾ ਹੈ, ਆ ਆ ਵੀ ਮੇਰੀ ਹੈ ਕਹਿੰਦੇ। ਮੈਂ ਕਿਹਾ ਨਹੀਂ ਡੈਡੀ, ਤੁਹਾਨੂੰ ਮੈਂ ਕੋਈ ਚੀਜ਼ ਲੈ ਕੇ ਦੇਣੀ ਆ, ਮੈਨੂੰ ਦੱਸੋ। ਮੈਨੂੰ ਕਹਿੰਦੇ ਯਾਰ ਇੱਕ ਉਹ ਛੋਟੀ ਜਿਹੀ ਗੱਡੀ ਆਉਂਦੀ ਆ ਅਲਟੋ, ਕਹਿੰਦੇ ਯਾਰ ਉਹ ਲੈ ਦੇ।
ਹੈ। ਇੰਨੀਆਂ ਕੁ ਤਾਂ ਖੁਸ਼ੀਆਂ ਹੁੰਦੀਆਂ ਯਾਰ। ਹੁਣ ਵੀ ਯਕੀਨ ਮੰਨਿਓ, ਮੈਂ ਕਹਿ ਕਹਿ ਕੇ ਕਹਿ ਕਹਿ ਕੇ ਥੋੜ੍ਹੀ ਜਿਹੀ ਉੱਚੀ ਗੱਡੀ ਲੈ ਕੇ ਦਿੱਤੀ ਹੈ। ਉਹ ਕਿਹੜੀ ਆ, ਉਹ ਮਰੂਤੀ ਵਾਲਿਆਂ ਦੀ ਕਿਹੜੀ ਐਸਪ੍ਰੈਸੋ ਜੀ, ਇੱਕ ਉਹ ਚੱਲਦੀ ਹੈ ਗੱਡੀ। ਮੈਂ ਕਿਹਾ ਡੈਡੀ ਵੱਡੀ ਗੱਡੀ ਲੈ ਲਓ। ਕਹਿੰਦੇ ਪੁੱਤ ਸੁਣ ਲਿਓ ਵੀਰੇ, ਸੁਣ ਲਿਓ ਪਲੀਜ਼। ਕਹਿੰਦੇ ਪੁੱਤ ਜਿਹੜੀ ਰੱਬ ਨੇ ਤੈਨੂੰ ਸ਼ੋਹਰਤ ਦਿੱਤੀ ਆ ਨਾ, ਉਹ ਮੈਨੂੰ ਐਂ ਲੱਗਦਾ ਕਿ ਕੋਈ ਗੱਡੀ ਨਹੀਂ ਮੇਰਾ ਉਹ ਚਾਅ ਪੂਰਾ ਕਰ ਸਕਦੀ, ਕੋਈ ਬੈਂਕ ਬੈਲੈਂਸ ਨਹੀਂ ਕਰ ਸਕਦਾ। ਜਦੋਂ ਮੈਂ ਕਿਤੇ ਲੰਘਦਾ ਤਾਂ ਲੋਕ ਮੈਨੂੰ ਮੇਰੇ ਪੁੱਤ ਦੇ ਨਾਮ ਨਾਲ ਜਾਣਦੇ ਨੇ। ਤੇ ਮੇਰੀ ਬੇਨਤੀ ਹੈ ਮੇਰੇ ਮੇਰੀਆਂ ਭੈਣਾਂ ਜਿਹੜੀਆਂ ਪੜ੍ਹ ਰਹੀਆਂ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰਦੀਆਂ ਨੇ, ਮੇਰੇ ਵੀਰ, ਮੇਰੇ ਹਮ ਉਮਰ, ਜ਼ਿੰਦਗੀ 'ਚ ਕੁਛ ਮਰਜ਼ੀ ਕਰ ਲਿਓ, ਕੁਛ ਮਰਜ਼ੀ ਕਰ ਲਿਓ, ਹਰ ਗਲਤੀ ਦੀ ਮਾਫੀ ਮਿਲ ਜਾਂਦੀ ਹੈ, ਪਰ ਆਪਣੇ ਮਾਪਿਆਂ ਦਾ ਦਿਲ ਨਾ ਦੁਖਾਇਓ। ਨਾ ਇਸ ਜਹਾਨ 'ਚ ਕਦੇ ਢੋਈ ਮਿਲਣੀ ਆ, ਨਾ ਉਸ ਜਹਾਨ 'ਚ ਢੋਈ ਮਿਲਣੀ ਆ। ਤਾੜੀ ਖੁੱਲ੍ਹ ਕੇ ਵਜਾ ਦਿਓ। ਮੈਨੂੰ ਚੰਗਾ ਮੇਰੇ ਗਾਣਿਆਂ ਨੂੰ ਤੁਸੀਂ ਪਿਆਰ ਕਰਦੇ ਹੋ, ਮੈਨੂੰ ਪਿਆਰ ਕਰਦੇ ਹੋ, ਪਰ ਜਦੋਂ ਮੈਂ ਕਿਤੇ ਜਾਂਦਾ ਮੈਨੂੰ ਇੱਕ ਚੀਜ਼ ਬੜੀ ਚੰਗੀ ਲੱਗਦੀ ਹੈ ਸੁਣਨ ਨੂੰ ਕਿ ਬਾਈ ਤੇਰਾ ਗਾਣਾ ਸੁਣ ਕੇ ਸਾਨੂੰ ਸਾਡੇ ਮਾਪਿਆਂ ਨਾਲ ਹੋਰ ਪਿਆਰ ਹੋ ਗਿਆ। ਤੇ ਮੈਂ ਉਮੀਦ ਕਰਦਾ ਅੱਜ ਇਸ ਗਾਣੇ ਤੋਂ ਬਾਅਦ ਜਿਹੜੇ ਵਾਂਝੇ ਨੇ ਆਪਣੇ ਮਾਪਿਆਂ ਦੇ ਪਿਆਰ ਤੋਂ, ਕਈ ਨਾਰਾਜ਼ਗੀਆਂ ਚੱਲ ਜਾਂਦੀਆਂ ਛੋਟੀਆਂ-ਮੋਟੀਆਂ, ਉਹ ਖਤਮ ਕਰ ਦਿਓ ਯਾਰ ਅੱਜ ਹੀ ਜਾ ਕੇ ਘੁੱਟ ਕੇ ਜੱਫੀਆਂ ਪਾ ਲਿਓ ਆਪਣੇ ਬਾਪੂ ਨੂੰ ਤੇ ਆਪਣੀ ਮਾਂ ਨੂੰ, ਠੀਕ ਹੈ? ਆਓ ਜਰਾ, ਇਹ ਗਾਣਾ ਮੇਰੀ ਜ਼ਿੰਦਗੀ ਦੀ ਰਿਐਲਿਟੀ ਹੈ, ਮੇਰੀ ਜ਼ਿੰਦਗੀ ਦੀ ਸੱਚਾਈ ਹੈ। ਇਹ ਗਾਣਾ ਮੈਂ ਆਪਣੀ ਮਾਂ ਲਈ ਗਾਇਆ ਸੀ ਸਾਰੇ ਗਾਮਾ ਪਾ ਦੇ ਵਿੱਚ, ਤੇ ਤੁਹਾਡੀ ਨਜ਼ਰ ਕਰਨ ਲੱਗਿਆ, ਇੱਕ ਤਾੜੀ ਖੁੱਲ੍ਹ ਕੇ ਵਜਾ ਦਿਓ ਆਪਣੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ।